ਲੈ ਮੈਂ ਤਾਂ ਕੁਦਰਤੀ ਭਾਗ ਗਈ ਇਹਨਾਂ ਦੇ ਤਾਈ ਕੇ ਘਰੇ, ਉਹ ਤਾਂ ਲੈ ਵਧੀਆ ਪੰਜੀਰੀ ਲਾਈ ਜਾਂਦੇ ਨੇ। ਮੈਂ ਕਾਂਵਲੀ ਐਵੇਂ ਮੈਂ ਤਾਂ ਐਵੇਂ ਡਾਕਟਰਾਂ ਮੂੰਹੇ ਘਰ ਲਟਾਈ ਜਾਂਦੀ ਸੀ, ਹਰਖਾਸਣੇ ਨਾਲ ਸੌਂਕਾ ਖੰਘ ਹੋਈ ਜਾਂਦੀ ਆ ਤੇ ਸਾਰੇ ਖੁਰਕ ਹੋਈ ਜਾਂਦੀ ਸੀ ਖੁਸ਼ਕੀ ਨਾਲ। ਤੇ ਦਾ ਮੈਨੂੰ ਤਾਂ ਵਧੀਆ ਸੌਂਕਾ ਹੁਣ ਇਹਦੀ ਤਾਈ ਨੂੰ ਦੇਖ ਕੇ ਵੀ ਲਾਈ ਜਾਂਦੀ ਆ ਪੰਜੀਰੀ, ਵਧੀਆ ਰੀਸ ਆ ਗਈ। ਮੈਂ ਤਾਂ ਹੁਣ ਜਾ ਕੇ ਦਵਾਈਆਂ ਦੀਆਂ ਸਾਰੀਆਂ ਸਿੱਟ ਦੂੰਗੀ ਤੇ ਮੈਂ ਤਾਂ ਹੁਣ ਆਖੂੰ ਹਰਪ੍ਰੀਤ ਨੂੰ, ਭਾਈ ਮੈਨੂੰ ਤਾਂ ਪੰਜੀਰੀ ਲਾ ਕੇ ਦੇ ਵਧੀਆ ਤਿੰਨ ਚਾਰ ਕਿਲੋ ਘਿਓ ਦੀ, ਤੇ ਪੰਜੀਰੀ ਲਵਾਉ ਮੈਂ ਤਾਂ ਵਧੀਆ ਪਵਾ ਕੇ ਵਿੱਚ ਦਵਾਈਆਂ ਦਵੂਈਆਂ ਸਾਰੀਆਂ।
ਬੇਬੇ।
ਹਾਂ ਭਾਈ।
ਕਿੱਧਰੋਂ ਆਈਆਂ, ਕਿੱਧਰ ਗਈ ਸੀ? ਮੈਂ ਤੈਨੂੰ ਕਿੰਨਾ ਚਿਰ ਡੀਕੀ ਗਈ, ਹਰ ਕੇ ਤਾਈ ਕੋਲੇ ਗਈ, ਤਾਈ ਨੇ ਦਵਾਇਆ ਚਿਮਟਾ।
ਅੱਛਾ, ਚਮਟਾ ਲੈ ਲਿਆ ਭਾਈ? ਹਾਂ।
ਹਾਂ, ਚਾਲੀ ਰੁਪਏ ਲੈ ਗਈ ਬੇਬੇ।
ਚਲ ਕੋਈ ਨਾ ਭਾਈ, ਵਧੀਆ ਆਪਾਂ ਵਧੀਆ ਰੋਟੀ ਚੱਕਿਆ ਕਰਾਂਗੇ, ਹੱਥ ਮੱਚਦੇ ਸੀ ਅੱਗੇ।
ਚੁੱਲ੍ਹੇ ਕੋਲੇ ਔਖਾ ਹੁੰਦਾ ਸੀ, ਗੋਹੇ ਗਾਹੇ ਲਾਉਣੇ ਬਾਹਲੇ ਔਖੇ ਸੀ, ਉਹ ਸਟੀਲ ਦੇ ਚਿਮਟੇ ਨਾਲ ਲੱਗਦੇ ਨਹੀਂ ਸੀ।
ਹੋਰ
ਮੈਂ ਤਾਂ ਹਰ ਕੇ ਇੱਥੇ ਕੂੜਾ ਸਿੱਟਦੀ ਫਿਰਦੀ ਸੀ, ਹੱਥ 'ਚ ਬੱਠਲ ਉਹਦੇ ਮਾਂਗਰੀ ਵਗ ਗਈ।
ਲੱਗਦੇ ਨਹੀਂ ਸੀ ਭਾਈ।
ਫਿਰ ਤਾਈ ਨੇ ਦਵਾਇਆ ਵਿਚਾਰੀ ਨੇ, ਤਾਈ ਨੇ ਦਿੱਤੇ ਨੇ ਚਾਲੀ ਰੁਪਏ।
ਚਲ ਚਲ ਕੋਈ ਨਾ, ਮੈਂ ਦੇ ਦੂੰਗੀ, ਮੇਰੇ ਕੋਲੇ ਪਏ ਨੇ।
ਫੜਾਇਆ ਤਾਈ ਕੇ ਤੂੰ।
ਨਾ ਕੋਈ ਨਾ, ਤੇ ਮੈਂ ਤਾਂ ਤੇਰੀ ਤਾਈ ਕੇ ਬਾਗੀ।
ਇੱਧਰ ਇਹਨਾਂ ਦੇ।
ਹਾਂ, ਤੇ ਉਹ ਤਾਂ ਭਾਵੇਂ ਪੰਜੀਰੀ ਲਾਈ ਜਾਂਦੇ ਨੇ ਹਰਪ੍ਰੀਤ।
ਅੱਛਾ।
ਹਾਂ, ਐਡੀ ਕੜਾਹੀ ਚੜਾ ਭਾਈ ਤਾਂ ਛੱਡੀ ਆ।
ਲੈ ਤਾਈ ਨੇ ਤਾਂ ਕਮਾਲ ਕਰਤੀ। ਚੱਲ ਜੇ ਪੰਜੀਰੀ ਰਲਾਈ ਜਾਂਦੇ ਆ, ਕੋਈ ਕੌਲੀ ਦੇ ਕੇ ਜਾਣਗੇ ਆਪਾਂ ਨੂੰ ਵੀ।
ਹਾਂ ਹੂੰ। ਕੌਲੀ ਕੋ ਭਾਈ ਦੇ ਕੇ ਜਾਣਗੇ, ਆਪਾਂ ਪਰ ਲਾਵਾਂਗੇ ਭਾਈ। ਹੁਣ ਮੈਂ ਤਾਂ ਜਮਾਂ ਨੀ ਦਵਾਈਆਂ ਬੂਟੀਆਂ ਖਾਂਦੀ ਹਰਪ੍ਰੀਤ, ਮੈਂ ਨੀ ਡਾਕਟਰਾਂ ਮੂਹੇ ਭਾਈ ਘਰ ਲਟਾਉਂਦੀ, ਤੇ ਮੈਨੂੰ ਤਾਂ ਭਾਈ ਪੰਜੀਰੀ ਲਾ ਕੇ ਦੇ, ਤੇ ਰਖਾਸਨੇ ਨਾਲ ਭਾਈ ਮੈਨੂੰ ਤਾਂ ਖੰਘ ਹੋਈ ਪਈ ਆ, ਹੁਣ ਤਾਂ ਸਾਰਾ ਹੋਇਆ।
ਬੂਆ ਮਰ ਜਾ ਨੀ ਬੇਬੇ।
ਹਾਂ।
ਆ ਕੀ ਬਿਮਾਰੀ ਹੋ ਗਈ ਤੈਨੂੰ ਰਕਾਸ਼ ਨਾ?
ਮੈਨੂੰ ਕੀ ਲੱਗਣੀ ਸੀ ਬਿਮਾਰੀ ਭਾਈ, ਤੈਨੂੰ ਐ- ਐਡੀ ਹੋ ਗਈ, ਤੈਨੂੰ ਅਜੇ ਐ ਨਹੀਂ ਪਤਾ ਲੱਗਿਆ ਵੀ ਭਾਈ ਰਖਾਸਣਾ ਕੀ ਹੁੰਦਾ ਹੈਗਾ।
ਬੇਬੇ, ਕਰੋਨਾ ਵੀ ਹੋਇਆ ਸੀ, ਉਹਨੂੰ ਕਰੋਨਾ ਕਹਿੰਦੇ ਸੀ। ਹੁਣ ਆ ਖੰਘ ਚ ਕੀ ਪਤਾ ਨਵਾਂ ਕੀ ਰਕਾਸ਼ਨਾ ਬਣ ਗਿਆ, ਮੈਨੂੰ ਨਹੀਂ ਪਤਾ ਭਈ ਇਹ ਬਿਮਾਰੀ ਦਾ ਪਤਾ। ਦੂਰ ਰਹਿ ਮੈਥੋਂ, ਆ ਬੈਠ ਤੇ ਡਾਲਾ ਮੰਜਾ, ਆ ਬੈਠ ਤੇ ਪੈ ਜਾ।
ਲੈ ਕੁੜੇ ਭਾਈ, ਬਿਮਾਰੀ ਬਿਮਾਰੀ ਨਹੀਂ ਹੁੰਦੀ ਇਹ ਕਮਲਗੇ।
ਬੇਬੇ, ਉਹ ਤੇਰਾ ਬਿਸਤਰਾ ਵਿਛਾਇਆ ਪਿਆ ਤੇ ਬਿਸਤਰੇ 'ਚ ਵੜ ਜਾ।
ਲੈ ਦੇਖ ਲੈ, ਹੋਰ ਹੀ ਮਾਰੀ ਜਾਂਦੀ ਹੈਗੀ ਕਿ ਬਿਮਾਰੀ।
ਕਿ ਮੰਜਾ ਚੱਕ ਗਈ ਸੀ।
ਲੈ ਕੀ ਬਿਮਾਰੀ ਹੈ? ਬਿਮਾਰੀ ਕੋਈ ਨਹੀਂ, ਮੈਂ ਦੱਸਾਂ ਗੱਲ।
ਐ ਕਰ, ਇੱਥੇ ਹੀ ਬਹਿ ਜਾ, ਮੈਂ ਕੁਰਸੀ ਲਿਆ ਕੇ ਦੇ ਦਿੰਦੀ ਆਦੀ ਕੁਰਸੀ ਲੈ ਕੇ ਇੱਥੇ ਬਹਿ ਜੀ, ਤੇ ਫੇਰ ਆਪਦਾ ਮੰਜਾ ਡਾ ਕੇ ਬਿਸਤਰਾ ਮੈਂ ਤੈਨੂੰ ਦੱਸਾਂ ਆਪਦਾ ਇੱਥੇ ਹੀ ਰੱਖੀ, ਗਾਲਾਂ ਨਾ ਆਈ ਜਮਾ।
ਕੀ ਗੱਲ ਭਾਈ, ਗਾਹਾਂ ਕਿਉਂ ਨਾ ਆਵਾਂ, ਕੀ ਗੱਲ ਹੈ?
ਹੁਣ ਤੈਨੂੰ ਰਕਾਸ ਨਾ ਹੋਇਆ ਪਿਆ, ਮੈਨੂੰ ਕੀ ਪਤਾ ਕੀ ਬਿਮਾਰੀ ਹੈ।
ਹਰ ਖਾਸ ਨਾ ਭਾਈ, ਬਿਮਾਰੀ ਨਹੀਂ ਹੁੰਦੀ ਸੁੱਖ ਨਾਲ ਇਹ।
ਬੇਬੇ, ਮੈਨੂੰ ਪਤਾ ਹੀ ਹੈ, ਬੋਲਣਾ ਗਾਂ। ਮੈਂ ਤੈਨੂੰ ਦੱਸਾਂ, ਐਵੇਂ ਮੇਰੇ ਕੰਨੀ ਭਾਪ ਛੱਡੇਂਗੀ ਮੂੰਹ ਦੀ, ਤੈਨੂੰ ਬਿਮਾਰੀ ਹੋ ਜੇ।
ਚੰਗਾ ਭਾਈ ਚੰਗਾ, ਮੁੰਡੇ ਨੂੰ ਭੇਜ ਭਾਈ ਨਾ ਮੇਰੇ ਕੋਲੇ, ਮੁੰਡੇ ਨੂੰ ਸਮਝਾਊ ਮੈਂ ਸਾਰੀ ਗੱਲ।
ਬੂਮਾ ਮਰ ਜਾ,
ਤੂੰ ਤਾਂ ਹੋਰ ਹੀ ਊਂ ਹੀ ਡਰ ਗਈ ਹਰਖਾਸਣਾ ਆਖੇ ਤੋਂ।
ਬੂਮਾ ਮਰ ਜਾਣੀ ਨਹੀਂ, ਇਹ ਤਾਂ ਹਰੇਕ ਦੇ ਜਾ ਵੜਦੀ ਏ। ਆ ਹੁਣ ਰਕਾਸ਼ ਨਾ ਕਰ ਲਈ, ਕੀ ਹੋ ਗਿਆ ਇਹ? ਮੈਨੂੰ ਤਾਂ ਇਹ ਨਹੀਂ ਪਤਾ ਇਹ ਬਿਮਾਰੀ ਦਾ ਨਾਂ ਕੀ ਹੈ। ਨਵੀਆਂ ਤੋਂ ਨਵੀਆਂ ਬਿਮਾਰੀਆਂ ਲੱਗਦੀਆਂ। ਅੱਗੇ ਚੁੱਲ੍ਹੇ ਕੋਲੇ ਬਾਹਣ ਦੀ, ਕੋਈ ਦਾਲ ਸਬਜ਼ੀ ਚੀਰਦਾਂ ਦੀ, ਕੋਈ ਚਾਰ ਭਾਂਡਿਆਂ 'ਚ ਹੱਥ ਮਾਰਦਾ ਦੀ। ਮੈਂ ਤਾਂ ਨਹੀਂ ਇਹ ਤੋਂ ਕੋਈ ਕੰਮ ਕਰਾਉਂਦੀ ਹੁਣ। ਬੁੜੀ ਨੂੰ ਤੇ ਸਾਡੀ ਨੂੰ ਤਾਂ ਬਿਮਾਰੀ ਲੱਗ ਗਈ ਬਾ ਨਹੀਂ। ਇਹਦਾ ਤਾਂ ਲੀੜਾ ਕੱਪੜਾ ਇੱਥੇ ਅੱਡ ਹੀ ਧਰਨਾ ਪਊਗਾ ਮੈਨੂੰ। ਮੈਂ ਤਾਂ ਇਹਨੂੰ ਤਾਂ ਨਹੀਂ ਚੜ੍ਹਨੀ ਨਹੀਂ, ਮੈਂ ਤਾਂ ਆਪੇ ਕੰਮ ਕਰ ਲਿਆ ਕਰੂੰਗੀ ਸਾਰਾ। ਵੀ ਬੇਬੇ ਇੱਥੇ ਬਹਿ ਜਾ, ਬਾਹਰ ਗਏ ਰੋਟੀ ਧਰ ਦਿਆ ਕਰੂੰ, ਚੱਕ ਲਾ। ਕੀ ਪਤਾ ਭਾਈ ਕੀ ਬਿਮਾਰੀ ਹੈ ਹੁਣ।
ਹਰਪ੍ਰੀਤ ਕਿਉਂ ਬੋਲ ਮਾਰੀ ਜਾਂਦੀ ਓਏ? ਮੈਂ ਨੀਰਾ ਪਾਉਂਦਾ ਸੀਗਾ ਮੱਝਾਂ ਨੂੰ।
ਉਹ ਭੱਜ ਕੇ ਆ ਜਾ। ਉਹ ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ, ਬੇਬੇ ਨੂੰ ਕੋਈ ਬਿਮਾਰੀ ਹੋ ਗਈ।
ਬੇਬੇ ਨੂੰ ਬਿਮਾਰੀ ਹੋ ਗਈ?
ਆਹੋ, ਬੇਬੇ ਤਾਂ ਬਾਹਰੋਂ ਆਈ ਐ।
ਉਹ ਮਾੜਾ ਮੋਟਾ ਖੰਘ ਜ਼ੁਕਾਮ ਸੀ, ਕੀ ਬਿਮਾਰੀ ਹੋ ਗਈ ਐਡੀ ਬੇਬੇ ਨੂੰ?
ਬੇਬੇ ਨੂੰ ਤਾਂ ਕੋਈ ਰਕਾਸਨਾ ਨਾਂ ਦੀ ਬਿਮਾਰੀ ਹੋਈ ਐ, ਨਵੀਂ ਬਿਮਾਰੀ ਚੱਲੀ ਐ ਤਾਂ ਫਿਰ ਪਹਿਲਾਂ ਤਾਂ ਮੈਂ ਕਦੇ ਨਾਂ ਨਹੀਂ ਸੁਣਿਆ।
ਖਾਸਣਾ ਨਾਂ ਦੀ ਬਿਮਾਰੀ?
ਹਾਂ ਦੇਖੋ, ਬੇਬੇ ਦਾ ਉੱਥੇ ਹੀ ਮੰਜਾ ਡਾ ਦਾਂਗੇ, ਉੱਥੇ ਹੀ ਬਿਸਤਰਾ ਵਿਛਾ ਦਾਂਗੇ, ਉੱਥੇ ਹੀ ਉਹਨੂੰ ਰੋਟੀ ਪਾਣੀ। ਬੇਬੇ ਦੇ ਕੋਲੇ ਨਾ ਹੋਈ ਅੰਦਰ ਕਿਤੇ ਤੈਨੂੰ ਹੋ ਜੇ।
ਤੈਨੂੰ ਕਿਹਨੇ ਦੱਸਿਆ ਮੈਨੂੰ ਰਕਾਸਣਾ ਬਿਮਾਰੀ ਹੈ?
ਬੇਬੇ ਨੇ ਦੱਸਿਆ।
ਤੇਰਾ ਭਲਾ ਹੋ ਜੇ।
ਹਾਂ,
ਉਹ ਪਹਿਲਾਂ ਤਾਂ ਕਦੇ ਗੱਲ ਨਹੀਂ ਕਰੀ ਵੀ ਮੈਨੂੰ ਰਖਾਸਣਾ ਬਿਮਾਰੀ ਹੈ।
ਮੈਨੂੰ ਕੀ ਪਤਾ ਹੁਣ, ਮੈਨੂੰ ਤਾਂ ਆਪ ਅੱਜ ਦੱਸਿਆ ਬੇਬੇ ਨੇ।
ਓਏ ਉਹਨੂੰ ਕੀ ਨਹੀਂ ਦੱਸਦਾ? ਉਹ ਕਿਹੜੇ ਡਾਕਟਰ ਕੋਲੇ, ਵੈਦ ਕੋਲੇ ਬਾਗੀ, ਵੱਡੇ ਕੋਲੇ?
ਐਂ ਤਾਂ ਮੈਂ ਪੁੱਛਣੋਂ ਭੁੱਲ ਗਈ, ਬੇਬੇ ਤੈਨੂੰ ਕਿਹਨੇ ਦੱਸਿਆਗਾ? ਉਹ ਤਾਂ ਤੂੰ ਪੁੱਛ ਲੈ ਜਾ ਕੇ, ਬੇਬੇ ਨਾਲ ਗੱਲ ਕਰ ਲੈ।
ਉਹ ਮੈਂ ਜਾਣਾ ਬੇਬੇ ਕੋਲੇ।
ਆਹੋ।
ਬੇਬੇ ਹੈ ਕਿੱਥੇ?
ਬੇਬੇ ਉਹ ਬੈਠਕ ਚ ਕਹਿਦਾ, ਮੈਂ ਮੈਂ ਕਿਹਾ ਇੱਥੇ ਹੀ ਬਹਿ ਜਾ, ਗਾਹਾਂ ਨਾ ਆਈ। ਮੈਂ ਤਾਂ ਨਾ ਤਾਂ ਬੇਬੇ ਤੋਂ ਹੁਣ ਸਬਜ਼ੀ ਚਰਿਆਵਾਂ ਤੇ ਨਾ ਬੇਬੇ ਤੋਂ ਭਾਂਡੇ ਮੰਜਵਾਵਾਂ, ਮੈਂ ਤਾਂ ਬੇਬੇ ਨੂੰ ਚੁੱਲ੍ਹੇ ਕੋਲ ਹੀ ਨਹੀਂ ਆਉਣ ਦਿੰਦੀ।
ਉਹ ਪਹਿਲਾਂ ਮੈਨੂੰ ਗੱਲ ਤਾਂ ਪੁੱਛ ਲੈਂਦੇ ਵੀ ਕੀ ਬਿਮਾਰੀ ਹੈ, ਤੂੰ ਤਾਂ ਪਹਿਲਾਂ ਹੀ ਡਰਨ ਲੱਗ ਗਈ ਐਵੇਂ।
ਉਹ ਦੱਸੀ ਤਾਂ ਜਾਨੀ ਆ, ਹੁਣ ਪਹਿਲਾਂ ਕਰੋਨਾ ਆਈ ਸੀ, ਹੁਣ ਕੋਈ ਰਕਾਸਨਾ ਆ ਗਈ ਨਵੀਂ।
ਉਹ ਮੈਂ ਤਾਂ ਕਦੇ ਸੁਣੀ ਨਹੀਂ ਰਖਾਸਣਾ ਬਿਮਾਰੀ।
ਫਿਰ ਤੈਂ ਨਹੀਂ ਸੁਣੀ, ਬੇਬੇ ਨੇ ਤਾਂ ਸੁਣੀ ਐ।
ਉਹ ਕੋਈ ਨਹੀਂ ਕੋਈ ਨਹੀਂ, ਤੂੰ ਡਰ ਨਾ, ਮੈਂ ਜਾ ਕੇ ਬੇਬੇ ਨਾਲ ਗੱਲ ਕਰਦਾ ਵੀ ਕੀ ਗੱਲ ਹੈ, ਕੀ ਬਿਮਾਰੀ ਹੈ ਇਹ ਜੀ।
ਜਾ ਬੇਬੇ ਕੋਲੇ ਜਾ ਕੇ ਆ, ਉਹ ਬੈਠੀ ਐ ਬੇਬੇ, ਕਰਕੇ ਆ ਗੱਲ ਬੇਬੇ ਨਾਲ। ਪਤਾ ਨਹੀਂ ਲੈ ਹੁਣ ਕਿਹੜੀ ਬਿਮਾਰੀ ਹੋਊਗੀ ਇਹਨੂੰ ਨਵੀਂ, ਕਿੱਥੋਂ ਆਰਾਮ ਆਊਗਾ ਇਹਦਾ, ਕੀ ਇਲਾਜ ਹੋਊਗਾ। ਬਾਗ ਤੇ ਕਰੋਨਾ ਵਾਂਗੂ ਬੇਬੇ ਅੰਦਰ ਡਾ ਕੇ ਨਾ ਰੱਖਣੀ ਪਵੇ, ਉੱਥੇ ਹੀ ਰੱਖ ਦਿਆਂਗੇ ਬੇਬੇ ਨੂੰ ਬੈਠਕ 'ਚ ਹੀ। ਨਹੀਂ ਹਰਨ ਕਰਨਾ ਪਊ ਬੇਬੇ ਦਾ ਹੱਲ, ਹੋਰ ਤਾਂ ਕੋਈ ਹੱਲ ਨਹੀਂ।
ਉਰੇ ਆ ਭਾਈ, ਗਾਹਾਂ ਇੱਧਰ ਫੇਰ ਨੰਗਿਆ ਕਿੱਧਰ ਜਾਣਾ? ਮੇਰੀ ਗੱਲ ਸੁਣ ਕੇ ਜਾ ਭਾਈ।
ਬੇਬੇ ਤੇਰੇ ਕੋਲ ਹੀ ਆਉਂਦਾ ਸੀਗਾ ਮੈਂ ਤਾਂ।
ਅੱਛਾ, ਮੈਂ ਕਿਤੇ ਭਾਈ ਤੂੰ ਗਾਹਾਂ ਨਾ ਲੰਘ ਜੇ, ਮੈਂ ਕਿਹਾ ਕੀ ਆ ਨਾਮ ਹੈ ਮੇਰੇ ਕੋਲ।
ਬੇਬੇ ਇੰਨੀਆਂ ਤਾਂ ਖੰਘਦੀਆਂ ਹਾਂ ਦਵਾਈਆਂ ਧਰੀ ਬੈਠੀ ਐ, ਤੇ ਮੈਨੂੰ ਹਰਪ੍ਰੀਤ ਨੇ ਹੋਰ ਹੀ ਗੱਲ ਦੱਸੀ ਐ।
ਕੀ ਦੱਸੀ ਆ ਭਾਈ?
ਅੱਗੇ ਬੇਬੇ ਨੂੰ ਤਾਂ ਪਤਾ ਨਹੀਂ ਕਿਹੜੀ ਬਿਮਾਰੀ ਲੱਗੀ ਕਿ ਰਖਾਸਣਾ ਬਿਮਾਰੀ ਲੱਗੀ। ਕੀ ਹੁੰਦਾ ਇਹ ਰਖਾਸਣਾ ਬਿਮਾਰੀ?
ਹਰਖਾਸਨਾ ਭਾਈ ਆਹੀ ਬਸ ਖੁਸ਼ਕੀ ਕਹਿ ਦਿੰਦੇ ਆ, ਸਿਆਣੇ ਬੰਦੇ ਹਰਖਾਸਨਾ ਕਹਿ ਦਿੰਦੇ ਨੇ। ਬਸ ਇਸੇ ਨਾਲ ਹੀ ਦੇ ਖੰਘ ਛੱਡਣ ਲੱਗ ਜਾਂਦੀ ਹੈਗੀ, ਬਸ ਕੁਰਕਰੀ ਜੀ ਹੋਣ ਲੱਗ ਜਾਂਦੀ ਹੈ ਸੰਘ ਚ, ਆਹੀ ਹਰਖਾਸਨਾ ਭਾਈ, ਹੋਰ ਕੀ ਹੁੰਦਾ ਹੈਗਾ।
ਬੇਬੇ ਤੇਰਾ ਭਲਾ ਹੋ ਜੇ, ਉਹ ਤੂੰ ਤਾਂ ਖੁਸ਼ਕੀ ਦੀਆਂ ਗੱਲਾਂ ਕਰਦੀ ਐ ਵੀ ਮੈਨੂੰ ਖੁਸ਼ਕੀ ਹੋ ਗਈ, ਰਖਾਸਣਾ ਹੋ ਗਿਆ। ਹਰਪ੍ਰੀਤ ਨੂੰ ਤਾਂ ਕਦੇ ਐਂ ਹੋ ਗਿਆ ਵੀ ਬਾਲੀ ਭੈੜੀ ਕਿਤੇ ਬਿਮਾਰੀ ਚਿੰਬੜ ਗਈ ਉਹਨੂੰ।
ਆਈ
ਬੇਬੇ ਨੂੰ ਕਹਿੰਦੀ ਹੁਣ ਤਾਂ ਏਡੀ ਵੱਡੀ ਬਿਮਾਰੀ ਲੱਗ ਗਈ, ਉਹਦੇ ਕੋਲੇ ਨਾ ਜਾਈਂ। ਕਹਿੰਦੀ ਨਾ ਤਾਂ ਮੈਂ ਭਾਂਡੇ ਮੰਜਵਾਵਾਂ ਹੁਣ, ਨਾ ਮੈਂ ਸਬਜ਼ੀ ਚਰਿਆਵਾਂ।
ਆਈ ਐ। ਹਾਂ,
ਉਹ ਤੈਨੂੰ ਤਾਂ ਫਿਰ ਮੌਜਾਂ ਹੀ ਹੋ ਗਈਆਂ, ਤੇਰਾ ਤਾਂ ਕੰਮ ਤੋਂ ਖਹਿੜਾ ਛੁੱਟ ਗਿਆ ਸਮਾਂ ਦੀ।
ਲੈ, ਮੌਜਾਂ ਕਾਹਦੀਆਂ ਹੋ ਗਈਆਂ ਭਾਈ? ਮੈਨੂੰ ਤਾਂ ਆਂਹਦੀ ਮੈਂ ਤਾਂ ਤੈਨੂੰ ਚੌਂਤਰੇ ਤੇ ਨਹੀਂ ਭਾਈ ਆਉਣ ਦਿੰਦੀ, ਕਹਿੰਦੀ ਇੱਥੇ ਹੀ ਰਹਿ, ਕਹਿੰਦੀ ਇੱਥੇ ਤੇਰਾ ਬਿਸਤਰਾ ਵਿਛਾ ਦੂੰਗੀ, ਇੱਥੇ ਤੈਨੂੰ ਰੋਟੀ ਟੁੱਕ ਫੜਾ ਦਿਆ ਕਰਾਂਗੇ ਕਹਿੰਦੀ।
ਉਹ ਬੇਬੇ ਪੰਗਾ ਤਾਂ ਤੂੰ ਆਪ ਹੀ ਛੇੜਿਆ ਆਹ ਰਖਾਸਣਾ ਬਿਮਾਰੀ ਕਹਿ ਕੇ। ਤੂੰ ਤਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੀ ਐ। ਉਹ ਹੁਣ ਅੱਜ ਕੱਲ ਰਖਾਸਣਿਆਂ ਨੂੰ ਕੌਣ ਜਾਣਦਾ ਹੈ ਵੀ ਰਖਾਸਣਾ ਕੀ ਹੁੰਦਾ ਸੀ?
ਮੈਂ ਤਾਂ ਭਾਈ ਉਹਨੇ ਪੁੱਛਿਆ ਵੀ ਨਹੀਂ, ਮੈਨੂੰ ਤਾਂ ਕਹਿੰਦੀ ਮੇਰੇ ਲਵੇ ਨਾ ਹੋ, ਦੇਖੀ ਕਿਤੇ ਕਹਿੰਦੀ ਮੇਰੇ ਕੰਨੀ ਨੂੰ ਹੋ ਜੇ। ਉਹ ਤਾਂ ਐਂ ਡਰ ਗਈ ਕਿਵੇਂ ਕੋਈ ਆਪਾਂ ਹਲਕੇ ਕੁੱਤੇ ਤੋਂ ਡਰਦੇ ਹੁੰਨੇ ਆਂਗੇ।
ਬੇਬੇ ਉਹਨਾਂ ਦਾ ਡਰ ਨਹੀਂ ਸੀਗਾ, ਉਹਨੂੰ ਐ ਹੋ ਗਿਆ ਭੈੜੀ ਬਿਮਾਰੀ ਲੱਗੀ ਬੇਬੇ ਨੂੰ। ਉਹ ਬੇਬੇ ਹੁਣ ਦਵਾਈਆਂ ਤਾਂ ਖਾਈ ਜਾਂਦੀ ਐ, ਫਿਰ ਤੇਰਾ ਰਖਾਸਣਾ ਹੁਣ ਕਿਵੇਂ ਠੀਕ ਹੋਊ, ਕਿਵੇਂ ਕਰੀਏ?
ਦਵਾਈਆਂ ਤਾਂ ਭਾਈ ਇਹ ਤਾਂ ਮੈਂ ਹੁਣ ਸਿੱਟੂੰਗੀ ਪਰੇ, ਮੈਂ ਤਾਂ ਨਹੀਂ ਹੁਣ ਜਮਾਂ ਭਾਈ ਡਾਕਟਰ ਤੋਂ ਦਵਾਈ ਲੈਂਦੀ ਕਿਸੇ ਕਿਸਮ ਦੀ ਵੀ। ਤੇ ਉਹ ਤੇਰੀ ਤਾਈ ਹੈ ਦੇਖ ਲੈ ਭਾਈ ਪੰਜੀਰੀ ਲਾਈ ਜਾਂਦੀ ਹੈ, ਤੇ ਮੈਂ ਤਾਂ ਬਸ ਉਹਦੇ ਘਰੇ ਕੁਦਰਤੀ ਵਗ ਗਈ, ਤੇ ਉਹ ਤਾਂ ਕਹਿੰਦੀ ਤੂੰ ਨਾ ਭਾਵੇਂ ਕੁਛ ਨਹੀਂ ਹੁੰਦਾ ਤੈਨੂੰ ਸਾਰਾ ਕੁਝ, ਨਾ ਖੰਘ ਨਾ ਕੁਛ ਨਹੀਂ ਛਿੜਦਾ, ਤੇ ਕਹਿੰਦੀ ਘਿਓ ਲਵਾ ਲਾ ਕਹਿੰਦੀ ਹਰਪ੍ਰੀਤ ਹੋਰੀਆਂ ਤੋਂ।
ਨਾ ਬੇਬੇ ਇਹ ਫਿਰ ਖਾਸਣਾ ਤੇਰਾ ਠੀਕ ਹੋ ਜੂਗਾ ਜੇ ਤੈਨੂੰ ਰਲਾ ਕੇ ਦੇ ਦਈਏ ਕਿ?
ਹੂੰ ਹਾਂ ਹਾਂ ਠੀਕ ਹੋ ਜੂ ਭਾਈ, ਪੰਜੀਰੀ ਨਾਲ ਵਧੀਆ।
ਅੱਛਾ, ਖੁਸ਼ਕੀ ਨਾ ਖੰਘ ਹੋਈ ਹੈ ਤੈਨੂੰ?
ਖੁਸ਼ਕੀ ਆ, ਹਾਂ ਖੁਸ਼ਕੀ ਆ ਭਾਈ, ਇਹ ਖੁਸ਼ਕੀ ਨਾਲ ਨਾ ਬਸ ਫਿਰ ਆਪਣੇ ਅੰਦਰ ਹੀ ਬਸ ਖੰਘ ਉੱਠੀ ਜਾਂਦੀ ਹੈ।
ਉਹ ਤਾਂ ਫਿਰ ਹਰਪ੍ਰੀਤ ਡਰ ਗਈ, ਮੈਂ ਜਾ ਕੇ ਦੱਸਦਾ ਉਹਨੂੰ ਵੀ ਬੇਬੇ ਨੂੰ ਤਾਂ ਖੁਸ਼ਕੀ ਦੀ ਖੰਘ ਹੋ ਗਈ, ਵੀ ਬੇਬੇ ਵਾਸਤੇ ਰਲਾ ਕੇ ਦਿਓ।
ਹੋਰ ਭਾਈ ਘਿਓ ਲਾ ਕੇ ਦਿਓ ਭਾਈ ਮੈਨੂੰ ਤਾਂ ਫੇਰ ਹੁਣ ਭਾਵੇਂ ਤਿੰਨ ਕਿਲੋ ਲਾ ਦਿਓ, ਭਾਵੇਂ ਚਾਰ ਕਿਲੋ ਲਾ ਦਿਓ।
ਬੇਬੇ ਬੇਬੇ ਤਿੰਨ ਚਾਰ ਕਿਲੋ ਘਿਓ ਤੂੰ ਖਾ ਜਾਏਗੀ ਕਿਤੇ?
ਕੋਈ ਨਾ ਭਾਈ, ਹਜੇ ਬਥੇਰਾ ਸਿਆਲ ਪਿਆ ਹੈਗਾ, ਵਿੱਚੋਂ ਤੁਸੀਂ ਖਾ ਲਿਆ ਕਰੋਗੇ, ਸੋਨੂੰ ਕਿਹੜਾ ਕੋਈ ਉਹ ਮਾੜਾ ਹੈ ਭਾਈ।
ਉਹ ਤਾਂ ਬੇਬੇ ਤੇਰੀ ਗੱਲ ਠੀਕ ਹੈ, ਆਪਣੇ ਤਾਂ ਪਹਿਲਾਂ ਹੀ ਦੇਖ ਲੈ ਕੜਾਪਾ ਰਿਹਾ, ਉਹ ਮੱਝਾਂ ਹੁਣ ਤਾਂ ਦੁੱਧ ਦੇਣ ਲੱਗੀਆਂ ਨੇ, ਇੰਨਾ ਘਿਓ ਹੀ ਨਹੀਂ ਹੋਣਾ ਘਰੇ।
ਤਾਂ ਹੀ ਤਾਂ ਭਾਈ ਜੇ ਆਪਣੇ ਮੱਝ ਦਾ ਕੜਾਪਾ ਰਿਹਾ ਤਾਂ ਹੀ ਤਾਂ ਭਾਈ ਫਿਰ ਖਾਸਣਾ ਹੋ ਗਈ ਫਿਰ ਮੈਨੂੰ, ਫਿਰ ਮੈਂ ਦੁੱਧ ਨਾ ਪੀਤਾ ਕੁਛ, ਕੋਈ ਘਿਓ ਨਾ ਖਾਧਾ।
ਨਾ ਬੇਬੇ ਹੁਣ ਤੂੰ ਮੇਰੀ ਗੱਲ ਸੁਣ ਲੈ, ਇਹਦਾ ਮਤਲਬ ਹੁਣ ਜਿਹੜਾ ਤੂੰ ਪਹਿਲਾਂ ਦੁੱਧ ਘਿਓ ਪੀਤਾ ਨਹੀਂਗਾ, ਹੁਣ ਤੂੰ ਇਕੱਠੇ ਹੀ ਘਿਓ ਖਾ ਜਾਏਂਗੀ ਚਾਰ ਪੰਜ ਕਿਲੋ?
ਹੋਰ ਭਾਈ ਚਲ ਕੋਈ ਨਾ, ਫੇਰ ਬਸ ਮੈਂ ਥੋੜਾ ਥੋੜਾ ਕਰਕੇ ਖਾ ਲਿਆ ਕਰੂੰਗੀ, ਵਿੱਚ ਹਰਪ੍ਰੀਤ ਖਾ ਲਿਆ ਕਰੂ, ਤੂੰ ਖਾ ਲਿਆ ਕਰੀ ਭਾਈ, ਆਪਾਂ ਸਾਰੇ ਖਾ ਲਾਂਗੇ ਤੇ ਚਾਰ ਕਿਲੋ ਘਿਓ ਲਾ ਲਓ।
ਉਹ ਫੇਰ ਤਾਂ ਫੇਰ ਤਾਂ ਬੇਬੇ ਰਖਾਸਣਾ ਸਾਰਿਆਂ ਨੂੰ ਹਟ ਜੂ ਆਪਾਂ ਨੂੰ।
ਸਾਰਿਆਂ ਨੂੰ ਹਟ ਜੂ, ਫਿਰ ਹਟੂਗੀ ਭਾਈ। ਕਦੇ ਹੁਣ ਤੱਕ ਆਪਣੇ ਕੜਾਪਾ ਰਿਹਾ, ਹੁਣ ਤਾਂ ਘਿਓ ਆ ਗਿਆ ਹੋ ਹੈਗਾ ਨਾ ਦੁੱਧ ਹੈਗਾ, ਹੁਣ ਤਾਂ ਚਾਰ ਕਿਲੋ ਘਿਓ ਲਾ ਲਓ।
ਚੰਗਾ ਬੇਬੇ, ਮੈਂ ਜਾ ਕੇ ਹਰਪ੍ਰੀਤ ਨੂੰ ਸਮਝਾਉਣਾ, ਉਹ ਤਾਂ ਤੇਰੀ ਰਖਾਸਣਾ ਗੱਲ ਤੋਂ ਬਾਲੀ ਡਰੀ ਫਿਰਦੀ ਹੈ ਵੀ ਕਿਤੇ ਬਾਲੀ ਭੈੜੀ ਬਿਮਾਰੀ ਚਿੰਬੜ ਗਈ। ਉਹਨੂੰ ਮੈਂ ਕਹਿਣਾ ਵੀ ਤਾਂ ਖੁਸ਼ਕੀ ਦੀ ਖੰਘ ਨੂੰ ਕਹਿੰਦੀ ਹੈ ਬੇਬੇ ਦਾ ਰਖਾਸਣਾ।
ਲੈ ਊਂ ਹੀ ਡਰ ਗਈ। ਉਹ ਭਾਈ ਹੁਣ ਦੀਆਂ ਕਿਹੜੀਆਂ ਜਾਣਦੀਆਂ ਨੇ ਭਾਈ ਰਖਾਸਣੇ ਨੂੰ, ਅਗਲੇ ਵੱਡੇ ਬੰਦੇ ਜਾਣਦੇ, ਤੇ ਇਹ ਤਾਂ ਹੁਣ ਊਂ ਹੀ ਡਰ ਗਈ। ਮੈਨੂੰ ਤਾਂ ਬਸ ਆਖੇ ਇੱਥੇ ਵਗ ਜਾ ਤੂੰ, ਮੈਨੂੰ ਤਾਂ ਬਾਹਰ ਡਾਉਣ ਨੂੰ ਤਿਆਰ ਹੋ ਗਈ।
ਲੈ ਦੇਖ ਲੈ ਹੈ, ਤੂੰ ਮੈਨੂੰ ਪਤਾ ਹੀ ਹੈ ਆ ਰੁੱਖਾਂ ਮਿੱਸਾ ਖਾਣ ਨੂੰ ਰਖਾਸਣਾ ਕਹੀ ਜਾਂਦੀ ਹੈ, ਹਨਾ?
ਹਾਂ ਬਸ ਭਾਈ, ਹਾਂ ਇਸੇ ਨੂੰ ਕਹਿੰਦੇ ਹੁੰਦੇ ਨੇ।
ਲੈ ਉਹ ਤੁਹਾਡੀਆਂ ਗੱਲਾਂ ਦਾ ਅੱਜ ਕੱਲ੍ਹ ਨੂੰ ਕੀ ਪਤਾ ਲੱਗਦਾ, ਉਹ ਤਾਂ ਵਿਚਾਰੀ ਵੱਡੀ ਕੋਈ ਬਿਮਾਰੀ ਬਣਾਈ ਬੈਠੀ ਹੈ ਤੈਨੂੰ। ਬੇਬੇ ਮੈਂ ਉਹਨੂੰ ਜਾ ਕੇ ਸਾਰੀ ਗੱਲਬਾਤ ਸਮਝਾਉਣਾ ਵੀ ਬੇਬੇ ਨੂੰ ਤਾਂ ਖੁਸ਼ਕੀ ਦੀ ਖੰਘ ਹੋਈ ਹੈ, ਬੇਬੇ ਵਾਸਤੇ ਬਸੇਰੀ ਪੱਕਾ ਘਿਓ ਰਲਾ ਕੇ ਦਿਓ, ਨਾਲੇ ਬਹਾਨੇ ਨਾਲ ਆਪਾਂ ਖਾ ਲਾਂਗੇ।
ਹਾਂ ਕਹੇ ਭਾਈ ਜਾ ਕੇ ਉਹਨੂੰ।
ਚੰਗਾ ਬੇਬੇ, ਮੈਂ ਸਮਝਾਉਣਾ। ਤੂੰ ਤਾਂ ਹੋਰ ਹੀ ਗੋਲ ਮੋਲ ਗੱਲਾਂ ਕਰੀ ਜਾਂਦੀ ਰਖਾਸਣ ਵਾਲੀਆਂ, ਉਹ ਅੱਜ ਕੱਲ੍ਹ ਤੈਨੂੰ ਰਖਾਸਣੇ ਦਾ ਕੀ ਪਤਾ ਹੈ।
ਚੰਗਾ ਭਾਈ। ਲੈ ਦੇਖ ਲਾ, ਜੇ ਹਜੇ ਮੁੰਡਾ ਤਾਂ ਜਾਣਦਾ ਹੈਗਾ ਅਗਲੀਆਂ ਗੱਲਾਂ ਨੂੰ ਰਖਾਸਣੇ ਨੂੰ, ਜੇ ਕਿਤੇ ਇਹ ਵੀ ਨਾ ਜਵਾਕ ਜਾਣਦਾ ਹੁੰਦਾ, ਆਈ ਨਹੀਂ ਪਤਾ। ਹਰਪ੍ਰੀਤ ਤਾਂ ਮੈਨੂੰ ਡਰਦੀ ਤਾੜ ਕੇ ਅੰਦਰ ਹੀ ਤਾੜ ਦਿੰਦੀ ਆ, ਮੈਨੂੰ ਤਾਂ ਬਾਹਰ ਹੀ ਡਾਹ ਦਿੰਦੀ। ਹੋਰ ਮੈਂ ਤਾਂ ਪੰਗਾ ਕਰ ਲਿਆ ਸੀ ਖੁਸ਼ਕੀ, ਮੈਂ ਨਾ ਆਖਿਆ ਵੀ ਮੈਨੂੰ ਖੁਸ਼ਕੀ ਨਾਲ ਖੰਘ ਛਿੜਦੀ ਆ, ਹਰਖਾਸਣਾ ਕਹਿ ਕੇ ਮੈਂ ਤਾਂ ਡਰਾਈ ਦਿੱਤੀ ਸੀ ਹਰਪ੍ਰੀਤ। ਚੰਗਾ ਹਜੇ ਵੀ ਚੱਲ ਮੁੰਡੇ ਨੂੰ ਮੈਨੂੰ ਵਧੀਆ ਮੇਰੇ ਨਾਲ ਗੱਲ ਕਰ ਲਈ ਤੇ ਵਧੀਆ ਚੱਲ ਉਹਨੂੰ ਪਤਾ ਲੱਗ ਗਿਆ ਵੀ ਰਖਾਸਣਾ ਤਾਂ ਖੁਸ਼ਕੀ ਨੂੰ ਕਹਿੰਦੇ ਨੇ।
ਤੇ ਬੂਮਾ ਮਰ ਜਾ, ਅੱਗੇ ਇੱਥੇ ਚੁੱਲ੍ਹੇ ਕੋਲੇ ਬਹਿ ਜਾਂਦੀ, ਚਾਰ ਭਾਂਡੇ ਧੋ ਦਾਂਦੀ, ਕੋਈ ਦਾਲ ਸਬਜ਼ੀ ਚੀਰ ਦਾਂਦੀ, ਆਟਾ ਉਟਾ ਵੀ ਬਣਾ ਲਾਂਦੀ ਸੀ ਮੈਂ ਤਾਂ। ਆ ਹੁਣ ਨਵੀਂ ਬਿਮਾਰੀ ਲੱਗੀ ਐ, ਕਿਤੇ ਜੱਬ ਹੋਰ ਨਾ ਛਿੜ ਜੇ, ਉਹ ਕੋਲੇ ਵਗ ਗਿਆ ਉਹਨੂੰ ਨਾ ਹੋ ਜੇ ਕਿਤੇ ਉਹਨੂੰ ਵੀ ਬੇਬੇ ਦੇ ਨਾਲ ਹੀ ਬੈਠ ਕੇ ਚਡਾਉਣਾ ਪੈ ਜੇ। ਵਾਹ ਨੀ ਨਵੀਆਂ ਤਾਜ਼ੀਆਂ ਬਿਮਾਰੀਆਂ ਚੱਲਦੀਆਂ। ਪਰੇ ਰਹਿ ਪਰੇ, ਬੇਬੇ ਕੋਲ ਆਏ।
ਉਹ ਕੀ ਗੱਲ ਆ, ਬੇਬੇ ਨਾਲ ਕੋਈ ਬੰਬ ਬੰਨਿਆ ਹੋਇਆ ਐਡਾ?
ਨੇੜੇ ਤਾਂ ਨਹੀਂ ਬੈਠਾ ਬੇਬੇ ਦੇ ਤੂੰ?
ਜਮਾ ਕੋਲੇ ਬੈਠਾ ਸੀਗਾ, ਦੱਸ।
ਬੂ ਮੈਂ ਮਰ ਜਾ ਕਿਤੇ, ਮੈਨੂੰ ਨਾ ਕਰਦੀ ਆ ਕੀ ਸੀ ਰਕਾਸ਼ ਨਾਲ ਕੁਛ ਨਾ।
ਉਹ ਕਮਲੀਏ, ਕਿਉਂ ਡਰੀ ਜਾਨੀ ਐ?
ਹਾਂ,
ਉਹ ਬੇਬੇ ਦੀ ਨਾ ਤੇਰੇ ਗੱਲ ਸਮਝ 'ਚ ਹੀ ਨਹੀਂ ਆਈ, ਪੁਰਾਣੀਆਂ ਗੱਲਾਂ ਕਰਦੀ ਐ ਉਹ।
ਸਮਝ ਚ ਨਹੀਂ ਆਈ। ਹਾਂ,
ਬਿਮਾਰੀ ਬਮੂਰੀ ਕੋਈ ਨਹੀਂ ਚਿੰਬੜੀ।
ਤੇ ਹੋਰ?
ਉਹ ਤਾਂ ਜਿਹੜਾ ਆਪਣੇ ਤੇ ਕੜਾਪਾ ਨਹੀਂ ਸੀਗਾ, ਮੱਝਾਂ ਦੁੱਧ ਨਹੀਂ ਦਿੰਦੀਆਂ ਸੀ ਤਿੰਨ ਚਾਰ ਮਹੀਨੇ, ਉਹ ਰੁੱਖਾ ਮਿੱਸਾ ਖਾਦਾ, ਉਹ ਰੁੱਖੇ ਨੂੰ ਰਖਾਸਣਾ ਕਹਿੰਦੀ ਐ ਵੀ ਮੈਨੂੰ ਖੁਸ਼ਕੀ ਹੋਈ ਪਈ ਐ।
ਹਾਂ ਹਾਂ, ਦਰ ਫੁੱਟੇ ਮੂੰਹ, ਬੇਬੇ ਦਾ ਤਾਂ ਦਿਮਾਗ ਹੀ ਖਰਾਬ ਲੱਗਦਾ ਮੈਨੂੰ। ਮੈਨੂੰ ਸਿੱਧੀ ਕਹਿੰਦੀ ਭਾਈ ਮੈਨੂੰ ਤਾਂ ਖੁਸ਼ਕੀ ਨਾ ਖੰਘ ਹੋਈ ਐ।
ਉਹ ਤੈਨੂੰ ਐਂ ਕਾਹਨੂੰ ਕਹਿੰਦੀ ਐ ਉਹ?
ਆਹੋ, ਨਾਲੇ ਮੈਨੂੰ ਐਂ ਦੱਸ ਫਿਰ ਖੁਸ਼ਕੀ ਨਾ ਰਕਾਸ ਨਾ ਹੋ ਗਿਆ, ਰਕਾਸ ਨਾ ਫਿਰ ਆਪਾਂ ਕੀ ਕਰੀਏ ਹੁਣ?
ਆਪਣੇ ਕੋਲ ਇਲਾਜ ਹੈਗਾ।
ਇਲਾਜ ਹੈਗਾ?
ਉਹ ਗਈ ਸੀ ਤਾਈ ਕੇ ਘਰੇ, ਉਹ ਰਖਾਸਣੀ ਤਾਈ ਨੂੰ ਹੋਇਆ ਸੀਗਾ, ਜਿਹੜੀ ਦਵਾਈ ਨਾਲ ਉਹਨੂੰ ਰਖਾਸਣਾ ਹਟਿਆ ਉਸੇ ਨਾਲ ਆਪਣੀ ਬੇਬੇ ਨੂੰ ਹਟ ਜਾਊਗਾ।
ਹਾਂ, ਨਾ ਫਿਰ ਬੇਬੇ ਲੈ ਆਉਂਦੀ ਤਾਈ ਨਾ ਜਾ ਕੇ, ਘਰੇ ਕੀ ਲੈਣਾ ਏ?
ਉਹ ਐਂ ਦਵਾਈ ਕਿੱਥੇ ਆਉਂਦੀ ਐ? ਉਹ ਪੰਜ ਕਿਲੋ ਦੀ ਨੂੰਹ ਨੇ ਘਿਓ ਰਲਾ ਕੇ ਦਿੱਤਾ ਤਾਈ ਨੂੰ, ਪੰਜ ਕਿਲੋ ਘਿਓ।
ਹਾਂ, ਉਹ ਖੰਘ ਵਾਲਾ ਤਾਂ ਮਾੜਾ ਜਿਹਾ ਚਮਚਾ ਕੇ ਉਹਦਾ ਪਾ ਲੇ, ਖੰਘ ਵੱਧ ਛਿੜਨ ਲੱਗ ਜਾਂਦੀ ਐ। ਆ ਨਵੇਂ ਕੰਮ ਕਰਦੀਆਂ ਆ, ਖਾਣ ਦੀਆਂ ਮਾਰੀਆਂ ਬੁੜੀਆਂ ਐਵੇਂ ਚਾਲਾਂ ਚੱਲਦੀਆਂ। ਐਂ ਤਾਈ ਨੇ ਚੱਲੀ ਹੋਈ ਚਾਲ, ਤਾਈ ਨੇ ਕਹਿਤਾ ਮੈਨੂੰ ਰਕਾਸ ਨਾ ਹੋਗਾ, ਉਹਦੀ ਨੂੰਹ ਨੇ ਡਰਦੀ ਨੇ ਰਲਾਤਾ ਹੋਊ ਵੀ ਕੀ ਪਤਾ ਕਿਉਂ ਨਾ ਹਟਦਾ ਰਕਾਸ ਨਾ। ਕੁਛ ਨਹੀਂ ਹੋਇਆ, ਬੇਬੇ ਦਾ ਦਿਮਾਗ ਖਰਾਬ ਹੋ ਗਿਆ ਵੱਡੀ ਉਮਰ 'ਚ।
ਬੇਬੇ ਦਾ ਦਿਮਾਗ ਨਹੀਂ ਖਰਾਬ ਹੋਇਆ, ਇਹ ਤਾਂ ਆਪਾਂ ਹੀ ਐ ਜਿਹੜਾ ਅੰਗਰੇਜ਼ੀ ਦਵਾਈਆਂ ਲਈ ਜਾਂਦੇ ਆ।
ਹਾਂ,
ਮਾੜਾ ਮਾੜਾ ਆਪਾਂ ਘਿਓ ਖਾਂਦੇ ਆ, ਡਾਕਟਰ ਕਹਿੰਦੇ ਆ, ਉਹ ਵੀ ਆਪਣਾ ਬੰਦ ਕਰ ਦਿੰਦੇ ਆ। ਉਹ ਪੁਰਾਣੇ ਬੰਦਿਆਂ ਦੇ ਘਿਓ ਖਾਦੇ ਨੇ।
ਉਹ ਮੈਂ ਮਰ ਜਾ, ਖੰਘ ਤਾਂ ਮੈਨੂੰ ਵੀ ਹੈ, ਫਿਰ ਮੈਨੂੰ ਵੀ ਰਕਾਸ ਨਾ।
ਤੈਨੂੰ ਵੀ ਰਖਾਸਣਾ, ਮੈਨੂੰ ਵੀ ਰਖਾਸਣਾ। ਉਹ ਰੁੱਖੀਆਂ ਰੋਟੀਆਂ ਖਾਈ ਗਿਆ, ਘਿਓ ਨਹੀਂ ਸੀਗਾ, ਦੁੱਧ ਨਹੀਂ ਸੀ, ਲਹੀ ਦਹੀਂ ਨਹੀਂ ਸੀ, ਲੱਸੀ ਨਹੀਂ ਸੀ। ਆਪਾਂ ਨੂੰ ਤਾਂ ਰੁੱਖ ਤੋਂ ਹੋ ਗਈ ਸਾਰਿਆਂ ਨੂੰ ਰਖਾਸਣਾ ਹੋਇਆ ਪਿਆ, ਉਹੀ ਬਿਮਾਰੀ ਹੈ ਸਾਰਿਆਂ ਨੂੰ ਰਖਾਸਣੇ ਦੀ।
ਫਿਰ ਐਂ ਕਰਦੇ ਆ, ਆਪਣੇ ਤਾਂ ਚਾਰ ਕਿੱਲੋ ਪੱਕਾ ਘਿਓ ਪਿਆ, ਐ ਕਰ ਕੱਢ ਮੋਟਰਸਾਈਕਲ, ਸਮਾਨ ਲੈ ਕੇ ਆ ਜਾ ਕੇ, ਕੈਂਚੀਆਂ ਤੋਂ ਭੱਜਿਆ ਜਾ, ਆ ਹੁਣੀ ਰਲਾ ਲਾਂਗੇ ਤਾਂ ਲਾ ਕੇ ਦੋ ਲੱਕੜਾਂ।
ਉਹ ਮੈਂ ਤਾਂ ਸਮਾਨ ਲੈ ਆਉਂਗਾ, ਬੇਬੇ ਕੋਲੇ ਵਗ ਜਾ, ਸਾਰਾ ਕੰਮ ਧੰਦਾ ਕਰਾ ਲਿਆ ਕਰ, ਕੋਈ ਬਿਮਾਰੀ ਬਮੂਰੀ ਨਹੀਂ ਹੈਗੀ ਉਹਨੂੰ।
ਹਾਂ, ਕੋਈ ਨਹੀਂ, ਉਹ ਤਾਂ ਮੈਂ ਬੇਬੇ ਨੂੰ ਲਿਆਉਂਦੀ ਉਰੇ, ਮੈਂ ਬੇਬੇ ਨੂੰ ਕਹਿਨੀ ਆ ਗਾਜਰਾਂ ਚੀਰ ਕੇ ਨਾਲੇ ਭਾਂਡੇ ਭੁੰਡੇ ਧੋ ਦੂਗੀ ਆਪਦੇ ਇੱਥੇ ਬੈਠੀ ਬੈਠੀ, ਤੇ ਮੈਂ ਆਪਦਾ ਪਸ਼ੂਆਂ ਦਾ ਕਰ ਲੂੰਗੀ।
ਹਾਂ,
ਮੈਂ ਤਾਂ ਆਖਿਆ ਨਵਾਂ ਕੰਮ ਛਿੜ ਗਿਆ, ਹੁਣ ਕੌਣ ਕੰਮ ਕਰੂ, ਕੌਣ ਪਸ਼ੂ ਸਾਂਭੂ?
ਬੇਬੇ ਨੂੰ ਬੇਬੇ ਤੋਂ ਸਾਰਾ ਕੰਮ ਕਰਾ ਲੈਂਦੇ, ਬੇਬੇ ਨੂੰ ਸਮਝਾ ਦੇ ਵੀ ਰਖਾਸਣੇ ਵਾਲੀ ਦਵਾਈ ਥੋੜੀ ਥੋੜੀ ਸਾਨੂੰ ਵੀ ਦੇ ਦਿਆ ਕਰੀ, ਸਾਡੀ ਵੀ ਖੰਘ ਹਟ ਜੂ।
ਤੇ ਮੈਨੂੰ ਤਾਂ ਫਿਰ ਆਪ ਹੋਇਆ ਪਿਆ, ਮੈਂ ਬੇਬੇ ਨੂੰ ਆਖੂੰ ਰਕਾਸਨਾ, ਮੈਂ ਤਾਂ ਆਪ ਖਾਊਂਗੀ।
ਚੰਗਾ, ਮੈਂ ਤਾਂ ਜਾ ਕੇ ਲਿਆਉਣਾ ਸਮਾਨ ਲਾਉਣ ਵਾਲਾ।
ਹਾਂ,
ਉਹ ਤੂੰ ਐਂ ਕਰ, ਮੈਨੂੰ ਜਾਂ ਤਾਂ ਪਰਚੀ ਬਣਾ ਕੇ ਦੇ ਦੇ, ਉਹ ਜਾਂ ਫਿਰ ਮੈਂ ਦੁਕਾਨ ਵਾਲੇ ਨੂੰ ਦੱਸ ਦੂੰਗਾ ਵੀ ਮੇਰੇ ਬੇਬੇ ਵਾਸਤੇ ਘਿਓ ਰਲਾਉਣਾ ਹੈ, ਉਹ ਸਾਰਾ ਸਮਾਨ ਆਪ ਹੀ ਦੇ ਦੂਗਾ।
ਉਹ ਤੂੰ ਪੰਜਾਬੀ ਚ ਬੋਲੀ ਉੱਥੇ ਜਾ ਕੇ, ਦੁਕਾਨਾਂ ਵਾਲੇ ਵੀ ਨਹੀਂ ਜਾਣਦੇ ਰਕਾਸਨੇ ਰਕੂਸਨਿਆਂ ਨੂੰ, ਐਂ ਕਹੀਂ ਵੀ ਖੁਸ਼ਕੀ ਤੋਂ ਦਵਾਈਆਂ ਦੇ ਦੇ, ਖੁਸ਼ਕੀ ਹੋਈ ਪਈ ਐ।
ਹਾਂ ਵੀ ਘਿਓ ਰਲਾਉਣਾ ਹੈ, ਆਪਾਂ ਰਖਾਸਣੀ ਦੀ ਕਾਹਨੂੰ ਗੱਲ ਕਰਨੀ ਹੈ।
ਹਾਂ, ਸਾਰੇ ਟੱਬਰ ਨੂੰ। ਉਹ ਤੂੰ ਕੈਂਚੀਆਂ ਵਾਲੇ ਦੇ ਜਾਣੇ ਤਾਂ ਹੈਗੇ ਆਪਾਂ ਉਹਨੂੰ ਸਾਰੇ ਸਮਾਨ ਦਾ ਪਤਾ, ਉਹ ਆਪ ਹੀ ਪਾ ਦੂ।
ਚੰਗਾ, ਤੂੰ ਬੇਬੇ ਨਾਲ ਗੱਲ ਕਰ, ਮੈਂ ਲਿਆਉਣਾ ਸਮਾਨ।
ਆਹੋ, ਆ ਤੂੰ ਬੇਬੇ ਨੂੰ ਤੁਰਿਆ ਜਾਂਦਾ ਬੋਲੀ ਮਾਰ ਜੀ, ਮੇਰੇ ਕੋਲੇ ਭੇਜ ਜੀ ਵੀ ਹਰਪ੍ਰੀਤ ਚੁੱਲ੍ਹੇ ਕੋਲੇ ਬੈਠੀ ਐ, ਆ ਕਹੀਂ ਮਾੜਾ ਜਿਹਾ ਦੇਖ ਲੈ ਬੇਬੇ ਤਾਂ ਨਾ ਮਾੜਾ ਜਿਹਾ ਕਹਿਣ ਦੀ ਦੇਰ ਸੀ, ਉਹ ਬੈਠੀ ਅੰਦਰ ਹੀ ਬੜੀ। ਆ ਕਹਿਣੀ ਆ ਬੇਬੇ ਨੂੰ ਵੀ ਆ ਜਾ, ਭਾਵੇਂ ਚੁੱਲ੍ਹੇ ਕੋਲੇ ਬਹਿ ਕੇ ਚੀਰਦੇ, ਭਾਵੇਂ ਉਰੇ ਬਹਿ ਕੇ ਚੀਰਦੇ।
ਨੀ ਬੇਬੇ।
ਹਾਂ ਭਾਈ, ਉਧਰ ਹੀ ਰਹਿ, ਮੇਰੇ ਕੰਨੀ ਨਾ ਆਈ।
ਕੀ ਗੱਲ ਆ?
ਮੈਨੂੰ ਤਾਂ ਬਿਮਾਰੀ ਆ ਭਾਈ ਹਰਖਾਸਨੇ ਦੀ ਭਾਈ, ਮੇਰੇ ਲਵੇ ਨਾ ਆਈ।
ਕੀ ਬਿਮਾਰੀ ਐ? ਓ ਬੇਬੇ, ਚਾਲਾਂ ਜੀਆਂ ਨਾ ਖੇਡ, ਤਾਈ ਤੋਂ ਸਿੱਖ ਕੇ ਆਈਆਂ ਨਵੀਆਂ ਗੱਲਾਂ, ਰਕਾਸ਼ ਨਾਲ ਪਤਾ ਲੱਗ ਗਿਆ ਮੈਨੂੰ, ਦੱਸ ਤਾਂ ਦੇ ਮੈਨੂੰ ਸਾਰਾ।
ਤੂੰ ਮੇਰੇ ਲਵੇ ਭਾਈ ਨਾ ਬੈਠ, ਮੇਰੇ ਲਵੇ ਭਾਈ ਤੂੰ ਕਿਉਂ ਬੈਣੀ ਐ?
ਬੇਬੇ, ਕੰਮ ਤੋਂ ਨਾ ਟਾਲ, ਹੁਣ ਕੰਮ ਤਾਂ ਦੇਖ ਸਿਆਲ ਦਾ ਮਹੀਨਾ ਕਰਾਉਣਾ ਪਊਗਾ। ਆ ਤੇਰੇ ਰਕਾਸ਼ ਨੇ ਦਾ ਮੈਨੂੰ ਪਤਾ ਲੱਗਾ, ਸਿੱਧੇ ਹੀ ਕਹਿ ਦਿੰਦੀ ਵੀ ਭਾਈ ਮੈਨੂੰ ਹੋਈ ਪਈ ਐ ਖੁਸ਼ਕੀ, ਮੈਂ ਭਾਲਦੀ ਆ ਪੰਜੀਰੀ। ਤੇ ਐਂ ਕਰੀ, ਹੁਣ ਰਕਾਸ਼ ਨੇ ਦੀ ਦਵਾਈ ਤਾਂ ਬਣਾਵਾਂਗੇ, ਮੈਨੂੰ ਵੀ ਹੋਇਆ ਪਿਆ, ਤੈਨੂੰ ਕੀ, ਮੈਨੂੰ ਤਾਂ ਆਪ ਹੋਇਆ ਪਿਆ, ਭੋਰਾ ਭੋਰਾ ਸਾਨੂੰ ਵੀ ਦੇ ਦਿਆ ਕਰੀ।
ਚੱਲ ਪ- ਨਾ ਭਾਈ ਭੋਰਾ ਭੋਰਾ, ਮੈਂ ਤਾਂ ਪਨੀਰੀ ਆਖਿਆ ਭਾਈ ਮੁੰਡੇ ਨੂੰ, ਮੈਂ ਕਿਹਾ ਭਾਈ ਮੈਨੂੰ ਤਾਂ ਪਨੀਰੀ ਲਾ ਕੇ ਦੇ ਦੇ ਚਾਰ ਕਿਲੋ ਘਿਓ ਦੀ, ਤੇ ਫੇਰ ਭਾਈ ਖੰਘ ਖੁਸ਼ਕੀ ਮੇ ਤਾਂ ਫੇਰ ਹਟੂਗੀ, ਤੇ ਜੇ ਨਹੀਂ ਭਾਈ ਬਈ ਪੈਸੇ ਲਾਉਣੇ ਆ ਡਾਕਟਰਾਂ ਮੂਹੇ ਤਾਂ ਭਾਈ ਲਾਈ ਚੱਲੋ।
ਹਾਂ, ਉਹ ਫਿਰ ਤੈਨੂੰ ਕਹਿ ਤਾਂ ਦਿੱਤਾ ਵੀ ਗਿਆ ਉਹ ਸਮਾਨ ਲੈਣ, ਮੰਗਾ ਲਿਆ ਮੈਂ, ਆਪਾਂ ਅੱਜ ਹੀ ਰਲਾ ਲਾਂਗੇ ਪੰਜੀਰੀ, ਤੇ ਫਿਰ ਸਾਨੂੰ ਵੀ ਦੇ ਦਿਆ ਕਰੀ ਭੋਰਾ ਭੋਰਾ।
ਜੇ ਤਾਂ ਭਾਈ ਲਾਉਂਗੇ ਪੰਜ ਕਿਲੋ ਫਿਰ ਤਾਂ ਵਿੱਚੋਂ ਭਾਈ ਸਾਨੂੰ ਕੌਲੀ ਦੇ ਦਿਆ ਕਰੂੰਗੀ, ਜੇ ਭਾਈ ਤਿੰਨ ਕਿਲੋ ਜਾਂ ਚਾਰ ਕਿਲੋ ਲਾਉਂਗੇ ਫੇਰ ਨਹੀਂ ਭਾਈ, ਫੇਰ ਤਾਂ ਮੈਂ ਹੀ ਬਸ ਮਸਾ ਲੋਟ ਆਊਂ ਉਹਦੇ ਨਾਲ ਭਾਈ, ਮੇਰੇ ਹੀ ਖਾਸ ਨਾਲ ਮਸਾ ਹਟੂਗਾ।
ਕੋਈ ਨੀ ਬੇਬੇ, ਪੰਜ ਕਿੱਲੋ ਦੀ ਕੀ ਗੱਲ ਆ, ਭਾਵੇਂ ਆਪਾਂ ਛੇ ਕਿੱਲੋ ਦੀ ਰਲਾ ਲਈਏ, ਜਦੋਂ ਸਾਰਿਆਂ ਨਹੀਂ ਖਾਣੀ ਹੈ, ਸਾਰਾ ਟੱਬਰ ਕੌਲੀਆਂ ਭਰ ਕੇ ਖਾ ਲਿਆ ਕਰਾਂਗੇ। ਆ ਜਾ ਉੱਠ ਖੜ, ਮੈਨੂੰ ਪਤਾ ਲੱਗਾ ਤੇਰੇ ਰਕਾਸਨੇ ਦਾ, ਤੂੰ ਸੀ ਬਚਦੀ ਠੰਡ ਤੋਂ। ਆ ਚੱਕ ਗਾਜਰਾਂ, ਚੁੱਲ੍ਹੇ ਕੋਲੇ ਬਹਿ ਕੇ ਚੀਰ ਲਾ।
ਲੈ ਭਾਈ ਹੁਣ ਤੇ ਤੂੰ ਮੈਨੂੰ ਗਾਜਰਾਂ ਫੜਾਉਣੀ ਆ ਕਿ ਚੀਰ ਲਾ, ਉਦੋਂ ਮੈਨੂੰ ਆਂਹਦੀ ਬੇਬੇ ਮੇਰੇ ਲਵੇ ਨਾ ਹੋ, ਮੈਨੂੰ ਆਏ ਹੋ ਜੂ ਫਲਾਨਾ ਹੋ ਜੂ।
ਉਹ ਫੇਰ ਹੁਣ ਜਦੋਂ ਮੈਨੂੰ ਨਹੀਂ ਪਤਾ ਸੀ ਇਹ ਬਿਮਾਰੀ ਦਾ ਵੀ ਖੰਘ ਨੂੰ ਕਹਿੰਦੇ ਹੈਗੇ, ਖੁਸ਼ਕੀ ਤੋਂ ਕਹਿੰਦੇ ਹੈਗੇ, ਹੁਣ ਮੈਂ ਤੂੰ ਤਾਂ ਪੁਰਾਣੇ ਨਾਂ ਲੈਨੀ ਹੈਗੀ, ਨਵੇਂ ਤੂੰ ਨਹੀਂ ਲੈਂਦੀ। ਮੈਨੂੰ ਪਤਾ ਹੈ ਤਾਈ ਖੇਡਦੀ ਹੈ ਚਾਲਾਂ, ਤਾਈ ਨੇ ਤੈਨੂੰ ਕਹਿ ਕੇ ਭੇਜਿਆ ਹੋਊ ਵੀ ਅੱਜ ਕੱਲ੍ਹ ਦੇ ਜ਼ਮਾਨੇ ਦੀਆਂ ਕੀ ਜਾਣਦੀਆਂ ਇਹਨੂੰ, ਤੇ ਆਪੇ ਤੇਰੀ ਨੂੰਹ ਡਰੀ ਜਾਊਗੀ, ਉਹਨੇ ਤੇਥੋਂ ਕੰਮ ਨਹੀਂ ਕਰਾਉਣਾ ਕੋਈ। ਹੋ ਜਾ ਖੜੀ ਆ ਜਾ।
ਫਿਰ ਮੈਨੂੰ ਤਾਂ ਆਪ ਆਈ ਹੋ ਗਿਆ ਕਿ ਤੂੰ ਕਹਿੰਦੀ ਕਹਿੰਦੀ ਇੱਥੇ ਬਹਿ ਜਾ, ਇੱਥੇ ਤੇਰਾ ਬਿਸਤਰਾ ਫੜਾ ਦਾਂਗੇ, ਇੱਥੇ ਤੈਨੂੰ ਰੋਟੀ ਟੋਕਾ।
ਹਾਂ,
ਮੈਂ ਕਿਹਾ ਚੰਗਾ ਚੱਲ ਫਿਰ ਮੇਰਾ ਤਾਂ ਸਿਆਲ ਵਧੀਆ ਲੰਘੂਗਾ, ਮੈਂ ਐਵੇਂ ਹੱਥ ਠਾਰਿਆ ਕਰੂੰਗਾ ਮਚਾ।
ਉਹ ਸਿਆਲ ਤਾਂ ਹੁਣ ਵੀ ਵਧੀਆ ਲੰਘੂਗਾ ਚੁੱਲ੍ਹੇ ਕੋਲੇ ਬਹਿ ਕੇ, ਨਹੀਂ ਤਾਂ ਪੰਜੀਰੀ ਖਾ ਲਿਆ ਕਰੇਂਗੀ ਕੌਲੀ, ਨਾਲੇ ਦੁੱਧ ਦੀ ਬਾਟੀ ਪੀ ਲਿਆ ਕਰੇਂਗੀ, ਹੁਣ ਮਾੜਾ ਨਹੀਂ ਲੰਘਦਾ ਸਿਆਲ।
ਨਾ ਨਾ ਜੇ ਭਾਈ ਖਾਸਨਾ ਫਿਰ ਮਾੜਾ ਹੁੰਦਾ ਤੇ ਫੇਰ ਭਾਈ ਬਸ ਫੇਰ ਤੂੰ ਮੈਨੂੰ ਇੱਥੇ ਹੀ ਬਹਾ ਦਿੰਦੀ ਹੁਣ।
ਲੈ ਫੇਰ ਤਾਂ ਅਸੀਂ ਬਾਹਰਲਾ ਬਾਹਰ ਖੋਲ ਕੇ ਆ ਦਿੰਦੇ, ਬਾਹਰ ਡਾ, ਇੱਥੇ ਤਾਂ ਲਾਣ ਦੀ ਮੈਂ ਜਿੰਦਾ, ਇੱਥੇ ਹੀ ਰਹਿੰਦੀ ਤੂੰ ਤਾਂ ਸਾਰਾ ਸਿਆਲ।
ਅੱਛਾ ਫੇਰ ਭਾਈ ਕੰਮ ਪਿਆਰਾ ਹੈ, ਚੰਮ ਨੀ ਪਿਆਰਾ ਬੰਦੇ ਦਾ।
ਹਾਂ ਬੇਬੇ, ਬਿਮਾਰੀਆਂ ਤੋਂ ਡਰ ਲੱਗਦਾ, ਅੱਜ ਕੱਲ ਬਿਮਾਰੀਆਂ ਭੈੜੀਆਂ ਚੱਲ ਰਹੀਆਂ, ਨਾ ਇਹ ਨਾਵਾਂ ਦਾ ਵੀ ਨਹੀਂ ਪਤਾ ਵੀ ਕਿਹੋ ਜਿਹੇ ਕਿਹੋ ਜਿਹੇ ਨਾਂ ਹੁੰਦੇ ਐ।
ਦੇਖ ਲੈ ਤੂੰ ਤਾਂ ਭਾਈ ਘਰ ਦੇ ਬੰਦੇ ਨੂੰ ਵੀ ਐਂ ਕਰਦੇ ਹੋਗੇ, ਜੇ ਤਾਂ ਕੋਈ ਬਗਾਨਾ ਹੋਵੇ ਤਾਂ ਫੇਰ ਕਿੱਥੋਂ।
ਤੇ ਫਿਰ ਕਰਨਾ ਮੈਨੂੰ ਐ ਦੱਸ, ਕਰੋਨਾ ਵੇਲੇ ਕੀ ਹਾਲ ਹੋਈ ਸੀ ਬੁੜੀਆਂ ਦੀ? ਜੇ ਕਿਸੇ ਬੁੜੀ ਨੂੰ ਕਰੋਨਾ ਹੋ ਜਾਂਦਾ ਸੀ, ਫੜ ਕੇ ਅਗਲਾ ਅੰਦਰ ਤਾੜ ਦਿੰਦਾ ਸੀ। ਮੈਂ ਤਾਂ ਆਖਿਆ ਕੋਈ ਉਹੀ ਬਿਮਾਰੀ ਐ ਇਹ। ਆ ਜਾ ਆ ਜਾ, ਬਹਿ ਜਾ ਚੁੱਲ੍ਹੇ ਕੋਲੇ। ਮੈਂ ਤਾਂ ਦੇਖ ਮੱਝਾਂ ਨੂੰ ਨਹੀਂ ਤਾਂ ਹਰਾ ਪਾ ਕੇ ਆਉਂਦੀ ਨੇ, ਪਾਣੀ ਪਿਆ ਕੇ ਆਉਂਦੀ ਆ, ਤੇ ਨਾਲੇ ਕੱਢਣੀ ਆ ਧਾਰ। ਤੇ ਐਂ ਕਰੀ, ਗਾਜਰਾਂ ਚੀਰ ਕੇ ਤੂੰ ਨਹੀਂ ਤਾਂ ਗਾਜਰਾਂ ਦੀ ਦਾਲ ਧਰਦੀ, ਨਹੀਂ ਚਾਰ ਭਾਂਡੇ ਮਾਂਜਦੀ ਚਾਹ ਵਾਲੇ, ਤੇ ਨਾ ਆਟਾ ਗੁੰਨਦੀ, ਆਪਾਂ ਇੱਥੇ ਹੀ ਲਾ ਲਾਂਗੇ ਰੋਟੀ।
ਉਹ ਤਾਂ ਚਲ ਕੋਈ ਨਾ ਭਾਈ ਰੋਟੀਆਂ ਤਾਂ ਲਾ ਲਾਂਗੇ। ਉਹ ਤਾਂ ਮੁੰਡਾ ਬੁੱਝ ਗਿਆ ਮੇਰੀ ਗੱਲ ਵੀ ਰਖਾਸਣੇ ਸਿਆਣੇ ਬੰਦੇ ਰਖਾਸਣਾ ਕਹਿੰਦੇ ਨੇ, ਤੇ ਤਾਂ ਬਚਤ ਰਹੇਗੀ। ਨਹੀਂ ਭਾਈ ਐ ਨੀ ਪਤਾ ਤੂੰ ਤਾਂ ਮੈਨੂੰ ਅੰਦਰ ਬਾਹਰ ਡਾ ਦਿੰਦੀ, ਕੁੰਡਾ ਡਾ ਦਿੰਦੀ।
ਫਿਰ ਤੈਨੂੰ ਦੱਸੀ ਤਾਂ ਜਾਂਦੀ ਆ, ਫਿਰ ਤਾਂ ਡਾਉਣੀ ਪੈਂਦਾ। ਬਹਿ ਜਾ ਚੁੱਲ੍ਹੇ ਕੋਲੇ, ਮੈਂ ਤਾਂ ਪਸ਼ੂਆਂ ਦਾ ਕਰਕੇ ਆਵਾਂ। ਦੇਖ ਨੀ ਕਿਵੇਂ ਚਾਲਾਂ ਚੱਲਦੀਆਂ, ਕਿਵੇਂ ਬਚਣ ਦੀ ਮਾਰੀ ਨਵੇਂ ਤੋਂ ਨਵੇਂ ਨਾਂ ਕੱਢ ਕੇ ਲਿਆਉਂਦੀ ਐ। ਲੈ ਸਿੱਧਾ ਕਹਦੇ ਵੀ ਭਾਈ ਖੁਸ਼ਕੀ ਨਾ ਖੰਘ ਹੋਈ ਐ। ਚੀਰ ਲਾ ਚੀਰ ਲਾ ਗਾਜਰਾਂ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ। ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ, ਰਤੀਆ, ਹਰਿਆਣਾ। ਭੀਮ ਸਿੰਘ ਦਿਓਲ, ਪਰਮਜੀਤ ਕੌਰ ਗਿੱਲ, ਹਮੀਦੀ, ਜ਼ਿਲ੍ਹਾ ਬਰਨਾਲਾ, ਕੈਨੇਡਾ। ਗੀਤਾ ਰਾਣੀ ਲੁਧਿਆਣਾ, ਰੀਤ ਲੁਧਿਆਣਾ, ਹਰਮਨ ਕੌਰ ਬਰਨਾਲਾ, ਗੁਰਦੇਵ ਦਾਸ, ਸਤਪਾਲ ਸ਼ਰਮਾ, ਅਲੀ ਸ਼ੇਰ ਸੰਗਰੂਰ, ਬਲਜਿੰਦਰ ਕੌਰ ਲੁਧਿਆਣਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਬਿੰਦਰ ਹਾਂਗਕਾਂਗ, ਕਰਮਜੀਤ ਕੌਰ, ਰਾਮਕਰਨ ਸਿੰਘ, ਗੁਰਦੇਵ ਸਿੰਘ ਮਾਨਸਾ ਮੰਡੀ, ਕਮਲੇਸ਼ ਸੇਠੀ, ਸਤਨਾਮ ਸਿੰਘ ਬਡੂੰਗਰ, ਕਮਲ ਬੱਗਾ ਲੁਧਿਆਣਾ, ਮੂਰਤੀ ਸ਼ਰਮਾ, ਕੁਲਵੰਤ ਸਿੱਧੂ, ਅਮਰ ਸਿੰਘ ਪਟਿਆਲਾ, ਮਹਿਕਦੀਪ ਸਿੰਘ, ਕ੍ਰਿਸ਼ਨ ਕੌਰ, ਬੌਬੀ ਰਾਜਾ ਹਾਂਗਕਾਂਗ, ਸੁਖਮਨ ਹਰੀਕਾ, ਹੈਪੀ ਜੋਸ਼ੀ, ਫਕੀਰ ਚੰਦ ਸ਼ਰਮਾ ਭਾਗਸਰ, ਪੁਸ਼ ਪੁਸ਼ਪਾ ਬਾਂਸਲ, ਗੁਰਨਾਮ ਸਿੰਘ, ਅਮਰਿੰਦਰ ਸਿੰਘ, ਕੁਲਵੰਤ ਕੌਰ ਰੌਟਾ, ਪ੍ਰਗਟ ਸਿੰਘ, ਕਰਨਵੀਰ ਬਾਵਾ, ਮਨਜੀਤ ਕੌਰ ਸ਼ਿਮਲਾਪੁਰੀ ਲੁਧਿਆਣਾ, ਪ੍ਰੀਤਮਾ ਜੌਲੀ, ਬਲਵੀਰ ਸਿੰਘ, ਗੁਰਵੀਰ ਕੌਰ, ਜਸ ਚੱਠਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਰਾਜਨ ਸ਼ਰਮਾ, ਈਸ਼ਾ ਸ਼ਰਮਾ, ਛਾਇਆ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।